ਹਾਂਜੀ ਪ੍ਰਧਾਨ ਜੀ, ਜਿਹੜਾ ਆਪ ਦੇ ਦੁਆਰ ਆਪ ਦੀ ਸਰਕਾਰ ਵਾਲੇ ਉਪਰਾਲਾ ਕੀਤਾ ਜਾ ਰਿਹਾ, ਉਹਦੇ ਬਾਰੇ ਕੀ ਕਹੋਗੇ?
ਅੱਜ ਜਿਹੜਾ ਪਿੰਡ ਸਥਵਾਂ ਦੇ ਵਿੱਚ ਜਿਹੜਾ ਆਪ ਸਰਕਾਰ ਆਪ ਦੇ ਦੁਆਰ, ਜਿਹੜਾ ਹਲਕਾ ਇੰਚਾਰਜ ਪ੍ਰੋਫੈਸਰ GS Multani ਦੀ ਬਦੌਲਤ ਅਤੇ ਸਰਦਾਰ ਭਗਵੰਤ ਸਿੰਘ ਜੀ ਮਾਨ, ਮੁੱਖ ਮੰਤਰੀ ਪੰਜਾਬ, ਉਹਨਾਂ ਦੀ ਬਦੌਲਤ ਜਿਹੜਾ ਅੱਜ ਇਹ ਕੈਂਪ ਲੱਗਾ, ਜਿਹਦੇ ਕਰਕੇ ਆਮ ਲੋਕਾਂ ਨੂੰ ਜਿਹੜੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਸੀ, ਦਫ਼ਤਰਾਂ ਦੇ ਵਿੱਚ ਜਾ ਕੇ ਖੱਜਲ ਖੁਆਰੀ ਹੁੰਦੀ ਸੀ, ਉਹਨਾਂ ਸਾਰਿਆਂ ਦਾ ਨਿਪਟਾਰਾ ਕਰਨ ਵਾਸਤੇ ਇਹ ਸਰਕਾਰ ਦਾ ਜਿਹੜਾ ਬਹੁਤ ਵਧੀਆ ਉਪਰਾਲਾ ਕਿ ਜਿਹੜਾ ਹਰ ਪਿੰਡ ਦੇ ਵਿੱਚ ਜਿਹੜਾ ਆਪ ਸਰਕਾਰ ਆਪ ਦੇ ਦੁਆਰ ਕੈਂਪ ਲਾਏ ਜਾ ਰਹੇ ਆ, ਉਹਨਾਂ ਕੈਂਪਾਂ ਦੀ ਬਦੌਲਤ ਆਮ ਲੋਕਾਂ ਨੂੰ ਜਿਹੜੀਆਂ ਬਹੁਤ ਜ਼ਿਆਦੀਆਂ ਮੁਸ਼ਕਲਾਂ ਆਉਂਦੀਆਂ ਸੀਗੀਆਂ, ਉਹਨਾਂ ਮੁਸ਼ਕਲਾਂ ਦਾ ਹੱਲ ਕੀਤਾ ਜਾ ਰਿਹਾ। ਹਰ ਇੱਕ ਤਰ੍ਹਾਂ ਦਾ, ਹਰ ਇੱਕ ਮਹਿਕਮੇ ਦਾ ਇੱਥੇ ਕੰਮ ਦਾ ਮਿੰਟਾਂ ਦੇ ਵਿੱਚ ਹੀ ਨਿਪਟਾਰਾ ਕੀਤਾ ਜਾਂਦਾ।
ਪਬਲਿਕ ਦਾ ਕਿਹੋ ਜਿਹਾ ਰਿਸਪਾਂਸ ਹੈ?
ਪਬਲਿਕ ਤੁਹਾਡੇ ਸਾਹਮਣੇ ਹੀ ਆ, ਆ ਰਹੀ ਆ, ਪਬਲਿਕ ਆਪਣੇ ਕੰਮ ਕਰਾ ਰਹੀ ਆ। ਡਿਪਾਰਟਮੈਂਟ ਦੇ ਸਾਰੇ ਮੁਲਾਜ਼ਮ ਬੈਠੇ ਆ, ਕਿਸੇ ਨੂੰ ਕੋਈ ਦਿੱਕਤ ਨਹੀਂ ਹੋ ਰਹੀ, ਮਿੰਟੋ ਮਿੰਟੀ ਕੰਮ ਹੋ ਰਹੇ ਆ। ਇਹ ਸਰਕਾਰ, ਪੰਜਾਬ ਸਰਕਾਰ ਦੀ ਬਦੌਲਤ ਹੋ ਰਿਹਾ।
ਹਾਂਜੀ ਮੈਡਮ ਜੀ, ਜਿਹੜਾ ਕੈਂਪ ਲੱਗਾ ਆ ਆਪ ਦੀ ਸਰਕਾਰ ਆਪ ਦੇ ਦੁਆਰ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਪਹਿਲਾਂ ਤਾਂ ਨਮਸਕਾਰ ਸਰ, ਮੈਂ ਮੀਨਾਕਸ਼ੀ ਠਾਕੁਰ, ਪਿੰਡ ਸਥਵਾਂ। ਅਸੀਂ ਸਰ ਬੜੇ ਖੁਸ਼ ਹੋਏ ਆ ਕਿ ਸਾਡੇ ਆਪਣੇ ਪਿੰਡ ਵਿੱਚ ਆ ਕੇ ਸਾਰੇ ਵੱਖ-ਵੱਖ ਦਫ਼ਤਰਾਂ ਦੇ ਮੁਲਾਜ਼ਮ ਇੱਥੇ ਆਏ ਆ, ਸਾਰੀਆਂ ਸਹੂਲਤਾਂ ਸਾਨੂੰ ਮਿਲ ਰਹੀਆਂ ਇੱਥੇ। ਆਪਣਾ ਬੁਢਾਪਾ ਪੈਨਸ਼ਨ ਦਾ, ਬਜ਼ੁਰਗ ਵਿਚਾਰੇ ਦੇਖੋ ਮੇਰੇ ਲਾਗੇ ਖੜੇ ਆ, ਦਫ਼ਤਰ ਤੱਕ ਨਹੀਂ ਪਹੁੰਚ ਪਾਉਂਦੇ ਆ, ਬਟ ਜਿਹੜਾ ਸਾਡੇ ਪੰਜਾਬ ਸਰਕਾਰ ਨੇ ਇਹਨਾਂ ਨੇ ਜਿਹੜਾ ਆਪਣੇ ਪਿੰਡ ਵਿੱਚ ਜਿਹੜਾ ਸਾਡੇ ਇਹ ਅੱਜ ਕੈਂਪ ਲਾਇਆ ਹੈਗਾ, ਇਹਦੇ ਨਾਲ ਸਾਡੇ ਸਾਰੇ ਬਜ਼ੁਰਗ ਆਪਣੇ ਆਪਣੇ ਇੱਥੇ ਆ ਕੇ ਪਹੁੰਚ ਕੇ ਬੜੇ ਆਰਾਮ ਨਾਲ ਸਵੇਰ ਦੇ ਅੱਜ ਆ ਰਹੇ ਹੈਗੇ, ਆਪਣਾ ਕੰਮ ਕਰਵਾ ਕੇ ਜਾ ਰਹੇ ਹੈ। ਨਾਲੇ ਸਰ ਜਿਹੜਾ ਇੱਕ ਆਪਣਾ ਰਾਸ਼ਨ ਕਾਰਡ ਦਾ, ਕਈਆਂ ਨੂੰ ਪਤਾ ਹੀ ਨਹੀਂ ਇਹਦੇ ਬਾਰੇ, ਦਫ਼ਤਰ ਕਿੱਥੇ ਹੈ, ਕਿੱਥੇ ਨਹੀਂ ਹੈ, ਪਰ ਚਲੋ ਪਿੰਡ ਵਿੱਚ ਲੱਗ ਰਿਹਾ ਤੇ ਲੋਕੀ ਆਪਣੇ ਆਪ ਆ ਕੇ ਇੱਥੇ ਕਰਵਾ ਰਹੇ ਕੰਮ, ਤੇ ਜਿਨ੍ਹਾਂ ਸੇਵਾਵਾਂ ਤੋਂ ਵੰਚਿਤ ਸੀਗੇ, ਉਹ ਸਾਰੀ ਸਾਰੀ ਸੇਵਾਵਾਂ ਇੱਥੇ ਮਿਲ ਰਹੀਆਂ ਹੈਗੀਆਂ। ਅਸੀਂ ਪੰਜਾਬ ਸਰਕਾਰ ਦੇ ਬਹੁਤ ਜ਼ਿਆਦਾ ਸ਼ੁਕਰਗੁਜ਼ਾਰ ਹੈਗੇ ਹਾਂ। ਧੰਨਵਾਦ।